ਪੰਜਾਬ ਦੇ ਜੀਰਕਪੁਰ ਦੇ ਨੇੜੇ ਛੱਤਬੀੜ ਚਿੜੀਆ ਘਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਅੱਜ ਸਵੇਰ ਦੀ ਘਟਨਾ ਹੈ ਕਿ ਇੱਥੋਂ ਦੇ ਯਾਰਡ ਦੇ ਵਿੱਚ ਖੜ੍ਹੀਆਂ ਇਲੈਕਟ੍ਰੋਨਿਕ ਗੱਡੀਆਂ, ਜਿਨ੍ਹਾਂ ਦੇ ਉੱਤੇ ਦਰਸ਼ਕਾਂ ਨੂੰ ਜਾਂ ਜਿਹੜੇ ਚਿੜੀਆ ਘਰ ਦੇਖਣ ਆਉਂਦੇ ਲੋਕ ਹੈ, ਉਹਨਾਂ ਨੂੰ ਬਿਠਾ ਕੇ ਸਫਾਰੀ ਕੀਤੀ ਜਾਂਦੀ ਹੈ, ਦਿਖਾਇਆ ਜਾਂਦਾ ਚਿੜੀਆ ਘਰ, ਉਹ ਗੱਡੀਆਂ ਯਾਰਡ ਦੇ ਵਿੱਚ ਚਾਰਜ ਤੇ ਲੱਗੀਆਂ ਹੋਈਆਂ ਸੀ। ਰਾਤ ਨੂੰ ਚਾਰਜ ਲਾ ਦਿੰਦੇ ਆ, ਸਵੇਰੇ ਗੱਡੀਆਂ ਉਹ ਕੰਮ ਦੇ ਵਿੱਚ ਲਈਆਂ ਜਾਂਦੀਆਂ। ਤਾਂ ਕਿਸੇ ਗੱਡੀ ਦੀ ਓਵਰ ਚਾਰਜਿੰਗ ਹੋ ਕੇ ਤੇ ਅੱਗ ਪੈ ਗਈ ਤੇ ਉਹਦੇ ਨਾਲ ਇੱਥੇ 28 ਗੱਡੀਆਂ ਖੜ੍ਹੀਆਂ ਸੀ, ਜਿਹਦੇ ਚੋਂ ਕਹਿੰਦੇ ਵੀ 22 ਗੱਡੀਆਂ ਬਿਲਕੁਲ ਹੀ ਰਾਖ ਹੋ ਗਈਆਂ, ਜਲ ਕੇ ਮੱਚ ਕੇ ਬਿਲਕੁਲ ਹੀ ਕੋਲਾ ਬਣ ਗਈਆਂ। ਬਹੁਤ ਮੰਦਭਾਗੀ ਘਟਨਾ, ਪਰ ਹਜੇ ਵੀ ਗਨੀਮਤ ਇਹ ਰਹੀ ਕਿ ਇੱਥੋਂ ਦੇ ਕਿਸੇ ਜਾਨਵਰ ਨੂੰ ਜਾਂ ਇੱਥੋਂ ਦੇ ਕਿਸੇ ਇਨਸਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ, ਗੱਡੀਆਂ ਜ਼ਰੂਰ ਨੁਕਸਾਨ ਹੋ ਗਿਆ। ਦੂਜੀ ਗੱਲ ਇਹ ਵੀ ਹੈ ਕਿ ਪਿਛਲੇ ਟੈਂਡਰ ਦੇ ਵਿੱਚ ਇਹ ਗੱਲ ਸੀਗੀ ਕਿ ਗੱਡੀਆਂ ਸਾਰੀਆਂ ਹੀ ਨਵੀਆਂ ਪਾਉਣੀਆਂ ਤੇ ਬਿਲਕੁਲ ਹੀ ਨਵੀਆਂ ਗੱਡੀਆਂ ਸੀਗੀਆਂ। ਇਲੈਕਟ੍ਰੋਨਿਕ ਵਹੀਕਲ ਜਿਹੜੇ ਹੈਗੇ ਆ ਉਹ ਸਾਰੇ ਨਵੇਂ ਸੀ ਤੇ ਸਾਰੇ ਹੀ ਜਿਹੜੇ ਮੱਚ ਗਏ। ਬਹੁਤ ਵੱਡੀ ਘਟਨਾ ਇਹ। ਇਹ ਵੀਡੀਓ ਮੇਰੇ ਦੋਸਤ ਰਜਿੰਦਰ ਜੀ ਹੈਗੇ ਆ, ਜਿਹੜੇ ਉੱਥੇ ਛੱਤਬੀੜ ਚਿੜੀਆ ਘਰ ਦੇ ਵਿੱਚ EMPLOYEE ਨੇ, ਤੇ ਉਹਨਾਂ ਨੇ ਵੀਡੀਓ ਮੈਨੂੰ ਭੇਜੀ ਹੈ ਤੇ ਬਹੁਤ ਵੱਡਾ ਨੁਕਸਾਨ ਆ। ਦੇਖ ਸਕਦੇ ਹੋ ਕਿਵੇਂ ਜਿਹੜਾ ਧੂੰਏਂ ਦੇ ਅੰਬਾਰ ਜਿਹੜੇ ਹੈਗੇ ਆ, ਗੋਲਾ ਤਾਹਾਂ ਬਣਿਆ ਹੋਇਆ ਤੇ ਆਹ ਗੱਡੀਆਂ ਜਿਹੜੀਆਂ ਮੱਚ ਰਹੀਆਂ। ਇਹ ਬਹੁਤ ਵੱਡਾ ਨੁਕਸਾਨ ਹੈ। ਦੂਜੀ ਗੱਲ ਕਿ ਇੱਥੇ ਬਹੁਤ ਸਾਰੇ ਜੀਵ ਜਿਹੜੇ ਹੈਗੇ ਆ ਉਹ ਰੱਖੇ ਹੋਏ ਆ ਤੇ ਜੇਕਰ ਕੋਈ ਉਧਰ ਨੂੰ ਅੱਗ ਫੈਲ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਆਈ ਹੈ ਤੇ ਉਹਨਾਂ ਨੇ ਇਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਜਿਹੜਾ ਹੈਗਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਦੇਖ ਸਕਦੇ ਹੋ ਤੁਸੀਂ ਕਿ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤੇ ਇਹ ਸਾਰੀਆਂ ਇਲੈਕਟ੍ਰੋਨਿਕ ਗੱਡੀਆਂ ਇਹਦੇ ਵਿੱਚ ਬਿਠਾ ਕੇ ਦਰਸ਼ਕਾਂ ਨੂੰ ਪੂਰੇ ਚਿੜੀਆ ਘਰ ਦਾ ਗੇੜਾ ਲਵਾਇਆ ਜਾਂਦਾ, ਦਿਖਾਇਆ ਜਾਂਦਾ। ਬਹੁਤ ਭਾਰੀ ਨੁਕਸਾਨ ਹੋਇਆ। ਫਾਇਰ ਬ੍ਰਿਗੇਡ ਆਈ ਹੈ, ਉਹਨਾਂ ਨੇ ਬੁਝਾਈਆਂ, ਪਰ ਉਦੋਂ ਤੱਕ ਤਾਂ ਸਾਰਾ ਖਤਮ ਹੋ ਗਿਆ, ਬਿਲਕੁਲ ਹੀ ਨੁਕਸਾਨ ਹੋ ਗਿਆ।